ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬੈਕ ਗਲੇ ਤੇ ਜਿਹੜੀ ਰੇਵ ਲੀਰ ਲਾਉਣੀ ਆ, ਉਹਦਾ ਜੋੜ ਆਪਾਂ ਕਿਸ ਤਰ੍ਹਾਂ ਪਾਉਣਾ। ਤੇ ਆਪਾਂ ਦੋ ਤਰੀਕਿਆਂ ਨਾਲ ਤੁਹਾਨੂੰ ਦੱਸਾਂਗੇ, ਜਿਹੜੀ ਕਿ ਬੈਕ ਗਲੇ ਤੇ ਜਿਹੜੀ ਆਪਾਂ ਲੀਰ ਲਾਉਣੀ ਉਹ ਕਿਸ ਤਰੀਕੇ ਨਾਲ ਪਾਉਣੀ, ਜੋੜ ਲਾਉਣਾ, ਠੀਕ ਹੈ। ਪਹਿਲਾਂ ਆਪਾਂ ਇਸ ਤਰ੍ਹਾਂ ਕੱਪੜਾ ਰੱਖ ਲੈਣਾ, ਜਿਵੇਂ ਕਿ ਤਿਰਛਾ ਕੱਟਿਆ ਹੋਇਆ ਹੈ। ਇਹ ਆਪਾਂ ਜਿਵੇਂ ਮੋਢੇ ਦੀ ਜਿਹੜੀ ਕਾਟ ਆ, ਉਹਦੇ ਵਿੱਚੋਂ ਹੀ ਆਪਾਂ ਇਹ ਕੱਪੜਾ ਕੱਢਿਆ ਤੇ ਇਸ ਤਰ੍ਹਾਂ ਇਹਨੂੰ ਰੱਖਣਾ। ਤੇ ਆਪਣੀ ਇਸ ਤਰ੍ਹਾਂ ਇਹ ਰੇਵ ਦੀ ਆ ਜਿਹੜੀ ਇੰਨੀ ਫਿਨਿਸ਼ਿੰਗ ਦੇ ਨਾਲ ਇਹ ਬਣ ਕੇ ਆਊਗੀ। ਜਿਹੜਾ ਆਪਾਂ ਨੂੰ ਕੱਪੜਾ ਕੋਈ ਇਸ ਤਰ੍ਹਾਂ ਐਕਸਟਰਾ ਲੱਗਦਾ, ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਤੇ ਇੱਧਰਲੀ ਸਾਈਡ ਤੋਂ ਆਪਾਂ ਕੀ ਕਰਨਾ, ਦੋਨਾਂ ਸਾਈਡਾਂ ਨੂੰ ਕੱਪੜੇ ਨੂੰ ਇਸ ਤਰ੍ਹਾਂ ਕਰਕੇ ਤੇ ਮੁੜ ਕੇ ਇਹਨੂੰ ਇਸ ਤਰ੍ਹਾਂ ਦੂਆ ਕਰਕੇ ਫੇਰ ਆਪਾਂ ਗਲੇ ਤੇ ਲਗਾਵਾਂਗੇ, ਤਾਂ ਜੋ ਆਪਣੇ ਜਿਹੜੇ ਬਿਲਕੁਲ ਵੀ ਇਸ ਤਰ੍ਹਾਂ ਮੋਟਾ ਨਾ ਹੋਵੇ, ਆਮ ਕੱਪੜੇ ਵਾਂਗੂ ਇਹ ਹੋ ਜਾਂਦਾ, ਠੀਕ ਹੈ। ਇਹ ਤਰੀਕਾ ਹੋ ਗਿਆ। ਤੇ ਦੂਸਰਾ ਤਰੀਕਾ ਆਪਾਂ ਤੁਹਾਨੂੰ ਇਹ ਦੱਸਦੇ ਹਾਂ, ਜਿਸ ਤਰ੍ਹਾਂ ਕਿ ਆਪਣੇ ਕੋਲ ਇਹ ਰੇਵ ਹੁਣ ਕੱਪੜਾ ਹੈਗਾ, ਤੇ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਦੋਨਾਂ ਨੂੰ ਉੱਪਰ ਹੇਠਾਂ ਕਰਕੇ, ਤੇ ਇੱਥੋਂ ਕਰਕੇ ਸਿਲਾਈ ਲਗਾਉਣੀ ਆਪਾਂ ਇਸ ਕੋਰਨਰ ਦੇ ਵਿੱਚ, ਇਸ ਕੋਰਨਰ ਦੇ ਵਿੱਚੋਂ ਇਸ ਕੋਰਨਰ ਤੇ ਘਰ ਆਪਾਂ ਲਾਵਾਂਗੇ। ਹੁਣ ਆਪਣੀ ਇਸ ਤਰੀਕੇ ਦੇ ਨਾਲ ਇਹ ਨਿਕਲ ਕੇ ਆ ਜਾਊਗੀ। ਤੇ ਇੱਧਰਲੀ ਸਿਲਾਈ ਨੂੰ ਵੀ ਆਪਾਂ ਇਸ ਤਰ੍ਹਾਂ ਦੋਨੇ ਸਾਈਡਾਂ ਤੋਂ ਕਰਾਂਗੇ ਤੇ ਫਿਰ ਇਹਨੂੰ ਆਪਾਂ ਇਸ ਤਰ੍ਹਾਂ ਗੋਲ ਕਰਕੇ ਬੈਕ ਗਲੇ ਤੇ ਜਿਹੜੀ ਲਾਉਣੀ ਹੈ ਉਹ ਲਾ ਸਕਦੇ ਹਾਂ, ਠੀਕ ਹੈ। ਇਸ ਤਰੀਕੇ ਦੇ ਨਾਲ ਦੋਨੇ ਹੀ ਆਪਣੇ ਜੋੜ ਆ ਜਿਹੜੇ ਵਧੀਆ ਤਰੀਕੇ ਨਾਲ ਲੱਗ ਜਾਂਦੇ ਆ, ਠੀਕ ਹੈ। ਤੇ ਓਕੇ ਜੀ, ਧੰਨਵਾਦ।